ਜਨਮ ਦਿਨ ਆ ਤੇ ਅੱਜ ਮੂੰਗੀ ਮਸਰਾਂ ਦੀ ਦਾਲ ਧਰ ਲਈ ਹੈ।
ਸਬਜ਼ੀਆਂ ਬਣੀਆਂ ਦੁਪਹਿਰੇ, ਸਬਜ਼ੀਆਂ।
ਬੰਦਾ ਕੋਈ ਚੱਜ ਦੀ ਚੀਜ਼ ਬਣਾਉਂਦਾ ਕੋਈ, ਹੈਂ? ਓਦਾਂ ਘਰ ਤਿੰਨ ਤਿੰਨ ਸਬਜ਼ੀਆਂ ਬਣਦੀਆਂ ਤੇ ਅੱਜ ਮੂੰਗੀ ਮਸਰਾਂ ਦੀ ਵਾਰੀ ਆ ਗਈ ਅੱਜ।
ਮੈਂ ਕਿਹਾ
ਏਸੀ ਬੰਦ ਕੀਤਾ, ਉਹ ਪਿਘਲ ਗਿਆ ਨਾ। ਏ ਟੂ you. ਇਹ ਮਿਊਜ਼ਿਕ ਦੇਣਾ ਪੈਂਦਾ ਵਾ। ਚੱਲ ਬਾਊ, ਛੇਤੀ ਛੇਤੀ ਕੱਟੋ ਤੇਤ ਤੇ ਛੇਤੀ ਛੇਤੀ ਖਾਈਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੱਥੂ ਦਾ ਜਨਮ ਦਿਨ ਅੱਜ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਤੇ ਵਲੌਗ ਅੱਜ ਸਾਡੇ ਚੈਨਲ 'ਚ ਥੋੜ੍ਹਾ ਜਿਹਾ ਪੈ ਗਿਆ ਫਾਲਟ, ਸਟ੍ਰਾਈਕਾਂ ਵੱਜ ਗਈਆਂ, ਇੱਕ ਨਹੀਂ ਦੋ ਦੋ ਇਕੱਠੀਆਂ ਸਟ੍ਰਾਈਕਾਂ ਵੱਜੀਆਂ ਸਾਡੇ ਚੈਨਲ ਤੇ। ਤੇ ਉਹਨਾਂ ਨੇ ਹਫ਼ਤੇ ਦਾ ਟਾਈਮ ਲਿਆ ਸੀ ਤੇ ਹਫ਼ਤੇ ਬਾਅਦ ਉਹ ਐਕਟੀਵੇਟ ਹੋਣਾ ਸੀ ਤੇ ਚੈਨਲ ਦਾ ਵੀ ਕੰਮ ਹੋ ਜਾਣਾ ਸੀ। ਤੇ ਚਲੋ ਵਾਹਿਗੁਰੂ ਨੇ ਬਚ ਗਏ ਆ, ਬਚਾ ਲਿਆ ਵਾਹਿਗੁਰੂ ਨੇ ਤੇ ਚੈਨਲ ਦਾ ਹੋ ਗਿਆ ਬਚਾਅ। ਤੇ ਅੱਜ ਸਾਨੂੰ ਮਿਲਿਆ ਮੌਕਾ ਵੀਡੀਓ ਬਣਾਉਣ ਦਾ ਤੇ ਵੀਡੀਓ ਮੈਂ ਬਣਾ ਕੇ ਰੱਖੀਆਂ ਸੀ ਤੇ ਮੈਂ ਚੱਲ ਹੁਣ ਚੈਨਲ ਚੱਲ ਪਿਆ ਵਾ ਤੇ ਫੇਰ ਆਪਾਂ ਤੇ ਉਹ ਵੀ ਤੁਹਾਨੂੰ ਰੀਜਨ ਦੱਸਾਂਗੇ। ਰੀਜਨ ਇਹ ਬਣਿਆ ਕਿ ਵੀਡੀਓ ਦੇ ਵਿੱਚ ਆਪਾਂ ਗੱਤਕੇ ਦਾ, ਜਿੱਦਾਂ ਬੱਚਾ ਕੋਈ ਗੱਤਕਾ ਖੇਡਦਾ ਹੈ ਨਾ, ਅਸੀਂ ਉਹਨੂੰ ਆਖਿਆ ਵੀ ਚੱਲ ਸਾਨੂੰ ਕਰਕੇ ਵਿਖਾ, ਤੇ ਅਸੀਂ ਵੀਡੀਓ ਬਣਾ ਲਈ ਉਹਦੀ ਤੇ ਉਹ ਆਪਾਂ ਵੀਡੀਓ ਚੜ੍ਹਾਤੀ, ਆਪਣੇ ਸ਼ਾਰਟ ਵੀਡੀਓ ਬਣਾ ਕੇ ਚੜ੍ਹਾਤੀ ਤੇ ਉਹਦੇ ਵਿੱਚ ਸਟ੍ਰਾਈਕ ਆ ਗਈ ਤੇ ਉਹ ਵਾਇਲੈਂਸ ਦਾ ਕੋਈ ਇਸ਼ੂ ਬਣ ਜਾਂਦਾ ਵਾ ਤੇ ਤਾਂ ਕਰਕੇ ਕੋਈ ਹਥਿਆਰ ਕੁਛ ਦਾ ਤਾਂ ਕਰਕੇ। ਤੇ ਚਲੋ ਹੁਣ ਚੈਨਲ ਚੱਲ ਪਿਆ ਵਾ ਤੇ ਅੱਜ ਤੁਹਾਨੂੰ ਦੱਸਦੇ ਹਾਂ ਵੀ ਅੱਜ ਸਾਡੀ ਹੈਗਾ ਜਸ਼ਨ ਦਾ ਜਨਮ ਦਿਨ, ਠੀਕ ਹੈ ਜੀ। ਤੇ ਅੱਜ ਆਪਾਂ ਲੱਗੇ ਹਾਂ ਜੀ ਵਲੋਗ ਬਣਾਉਣ ਤੇ ਇੱਧਰ, ਠੀਕ ਹੈ ਜੀ। ਤੇ ਸਾਰੇ ਪਏ ਨੇ ਏਸੀ ਥੱਲੇ। ਇੱਧਰ ਇਹ ਫੋਨ 'ਚ ਵੜੇ ਆ, ਉਧਰ ਖੁਸ਼ੀ ਫੋਨ 'ਚ ਵੜੀ ਆ। ਤੇ ਇੱਧਰ ਸਾਡੀ ਅਮਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਸਾਡੀ ਜਸ਼ਨ ਅੱਜ, ਆਹ ਸਾਡੀ ਜਸ਼ਨ ਦਾ ਜਨਮ ਦਿਨ ਅੱਜ।
ਸਾਰਿਆਂ ਨੂੰ।
ਤੇ ਜਸ਼ਨ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਜਨਮ ਦਿਨ ਦੀ।
ਸਾਰਿਆਂ ਨੂੰ।
ਠੀਕ ਆ, ਤੇ ਚਲੋ ਕਰੋ ਤਿਆਰੀ। ਤੇ ਇੱਧਰ ਮੰਮੀ। ਤੇ ਅੱਜ ਜਨਮ ਦਿਨ ਆ ਤੇ ਅੱਜ ਮੂੰਗੀ ਮਸਰਾਂ ਦੀ ਦਾਲ ਧਰ ਲਈ ਹੈ।
ਸਬਜ਼ੀਆਂ ਬਣੀਆਂ ਦੁਪਹਿਰੇ, ਸਬਜ਼ੀਆਂ।
ਬੰਦਾ ਕੋਈ ਚੱਜ ਦੀ ਚੀਜ਼ ਬਣਾਉਂਦਾ ਕੋਈ, ਹੈਂ? ਓਦਾਂ ਘਰ ਤਿੰਨ ਤਿੰਨ ਸਬਜ਼ੀਆਂ ਬਣਦੀਆਂ ਤੇ ਅੱਜ ਮੂੰਗੀ ਮਸਰਾਂ ਦੀ ਵਾਰੀ ਆ ਗਈ ਅੱਜ।
ਮੈਂ ਕਿਹਾ ਸੀ ਮਿੱਠੇ ਚੌਲ ਬਣਾ ਦਿੰਦੀ ਆ, ਇਹ ਮੰਨੇ ਨਹੀਂ।
ਮਿੱਠੇ ਚੌਲ।
ਨਾਲ ਦਹੀਂ ਭੱਲੇ ਪਕੌੜੀਆਂ ਵਾਲਾ।
ਆਹ ਵੇਖੋ, ਆਹ ਕਣਕ ਜੇ ਇੱਥੇ ਪਈ ਆ।
ਇਤਨਾ ਮਜ਼ਾ ਆਣਾ ਥਾ।
ਉਹ ਵਧੀਆ ਹੀ ਸਮਾਂ ਇਹਦਾ ਮੇਰਾ।
ਚਲੋ ਆ ਜਾਓ ਯਾਰ ਛੇਤੀ, ਵਿਚਾਰੀ ਕੁੜੀ ਉਡੀਕਣ ਦੀ ਕਦੋਂ ਦਾ।
ਆ ਗਈ ਆ ਮੈਂ ਦੋ।
ਚਲੋ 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 ਚਲੋ, ਛੇਤੀ ਕਰੋ। ਡੈਡੀ, ਫੜਾ ਦਿਓ ਭਾਣ ਪੂਣ ਜਿਹਨੂੰ ਜਿਹਨੂੰ ਦੇਣੀ।
ਉਹ ਲੈ
ਸਾਰਿਆਂ ਦੇ ਨੇ ਨਾ 100 100, 200 200।
ਚੱਲ ਬਾਊ, ਛੇਤੀ ਛੇਤੀ ਕੱਟੋ ਤੇਤ ਤੇ ਥੇਤੀ ਥੇਤੀ ਥਾਈਏ।
ਲੱਤ ਮਾਰ ਕੇ ਡਾ ਦੇਣਾ।
ਦੀਦੀ ਨੇ ਦਿੱਤਾ।
ਕਿਹੜੀ ਨੇ?
ਬੁਟੀਕ ਵਾਲੇ। ਅੱਛਾ, ਗਿਫਟ ਹੈ। ਆਹੋ, ਮੋਬਾਈਲ ਡੱਬੀ ਚ ਦੇ ਦੋ ਮਾਚਿਸ।
ਜਾਂ ਮੰਦਰ ਅੱਗੋਂ ਲੈ ਕੇ ਆ।
ਲਿਆ ਖੁਸ਼ੀ।
ਮੈਂ ਹੁਣ ਇਹਦੇ ਵਿੱਚ ਕਰ ਲੈਣਾ ਬਾਅਦ ਵਿੱਚ।
ਏਸੀ ਲਾਇਆ ਤਾਂ
ਲਾਇਆ ਤਾਂ।
ਉਹ ਵੇਖ ਦੀਦੀ, ਤੁਹਾਡਾ ਕੇਕ ਕੇਕ ਇਹਨਾਂ ਨੇ ਮੈਨੂੰ ਲੱਗਦਾ ਕਰ ਦੇਣਾ ਕੇਕ ਦਾ ਲੰਮੇ ਪਏ ਪਏ
ਭੈਣ ਦਾ ਬਰਥਡੇ ਆ।
ਕੱਟ ਤੇ ਜਸ਼ਨ ਨੇ ਫੇਰ ਛੱਡਣਾ ਇਹਨਾਂ ਨੇ।
ਉਹ ਵੀ ਕਹਿਣ ਡਈ ਆ, ਪਿਆ ਪਿਆ ਜਾਣਾ ਕੇਕ।
ਕੱਟੋ ਤੇ ਵਟੋ ਤੇ ਫੋਟੋ ਲਾਓ ਫਟਾਫਟ ਕੇ।
ਦੱਤੂ, ਥੇਤੀ ਥੇਤੀ ਧਰ।
ਕੋਈ ਕਮੀਜ਼ ਪਾ ਲੈਣੀ ਸੀ।
ਏਸੀ ਬੰਦ ਨਹੀਂ ਹੋਊਗਾ 2 ਮਿੰਟ ਤੋਂ?
ਕਿਉਂ?
ਉਹ ਹਵਾ ਵੱਜਣ ਦੀ।
ਏਸੀ ਬੰਦ ਕਰ ਦੋ ਨਾ, ਉਹ ਹਵਾ ਵੱਜਦੀ ਹੋਣੀ ਨਾ।
ਉਹ ਵੀਡੀਓ ਬਣਾ।
ਹਵਾ ਨੂੰ ਕਿੰਨੇ
ਧਾਕੜ ਆਈ ਧਾਕੜ।
ਹਵਾ ਨੂੰ ਕਿੰਨੇ ਰੋਕਣਾ?
ਲਓ ਜੀ।
ਜਿਸ ਨਾਲ ਗਾਣਾ ਸੁਣਾਇਆ।
ਹਾਂਜੀ ਪੁੱਤ।
ਵੀਡੀਓ ਬਣਾ।
ਚੱਲ ਜਸ਼ਨ, ਫੂਕ ਮਾਰ।
11 ਸਾਲ ਦੀ।
ਦੇ ਤੂ ਦੂ ਬਦੇ ਤੂ ਦੂ
ਹੈਪੀ
ਏ।
ਲਾਓ ਫੋਟੋ।
ਦੇਖੀ ਕਿਆ, thank you.
ਹੁਣ ਕੱਟਣਾ ਕਿ ਪਹਿਲਾਂ ਪੈਸੇ ਦੇਣੇ ਨੇ?
ਕੈਂਡਲ ਕੱਢ ਲਓ ਦੀਦੀ ਵਿੱਚੋਂ।
ਪਹਿਲਾਂ ਕੱਟਣਾ ਕਿ ਪੈਸੇ ਦੇਣੇ?
ਕਮੀਜ਼ ਪਾ।
ਠੀਕ ਹੈ।
ਆਹੋ ਡੈਡੀ।
ਉਹ ਡੈਡੀ, ਲਾਈਨ ਚ ਲੱਗੋ, ਪੈਸੇ ਤੇ ਗਾਂਹ ਗਾਂਹ ਹੁੰਦੇ ਜੇ।
ਚਲੋ ਚਲੋ।
ਨਹੀਂ।
ਉਹ ਦੂਜੀ ਦੇ ਦਿਓ ਜਸ਼ਨ, ਕੱਟੋ।
ਕਮੀਜ਼ ਹੈ ਨਹੀਂ ਅੰਦਰ, ਵੇਖ।
ਟੋਪੀਆਂ ਨੂੰ ਨਾ ਅੱਗ ਲੱਗ ਜੇ।
ਅੱਜ ਪਹਿਲਾਂ ਮਾੜੀ ਹੈ।
ਦੀਦੀ, ਉਹ ਚਲਾ ਲਈਏ ਅਸੀਂ।
ਆਹ ਕੀ ਹੋ ਗਿਆ ਇਹਨੂੰ? ਮੈਂ ਇਹ ਕੋ ਲਿਪ ਗਿਆ।
ਗੁੱਗੂ, ਚਲਾਇਓ ਏਸੀ।
ਉਹ ਗਿੱਲਾ ਹੋ ਗਿਆ।
ਗਰਮ ਸਰਦ ਹੋਣ ਡਿਆ ਉਹ।
ਪਿਆ ਵਾ ਕਿ ਜਸ਼ਨ ਜਿੱਦਾਂ ਲਿਖਦੀ ਆ।
ਉਹ ਪਹਿਲਾਂ ਠੰਡਾ ਸੀ, ਹੁਣ ਉਹ ਏਸੀ ਬੰਦ ਕੀਤਾ, ਉਹ ਪਿਘਲ ਗਿਆ ਨਾ। ਏ ਟੂ you. ਇਹ ਮਿਊਜ਼ਿਕ ਦੇਣਾ ਪੈਂਦਾ ਵਾ।
ਬਰਥਡੇ ਗਰਲ ਦੇ ਉੱਤੇ ਸਾਰੇ ਚੜੇ ਹੋਏ, ਵੇਖਣ ਨੂੰ ਮਾਸਾ ਜਗ੍ਹਾ ਨਹੀਂ।
ਮਾਂ।
ਨਾਲ ਬੁਟੀਕ ਵਾਲੀ ਵੀ ਮਾਸੀ ਵੱਲੋਂ ਗਿਫਟ। ਕਹ thank you ਮਾਸੀ ਜੀ।
Thank you ਮਾਸੀ ਜੀ।
ਆ ਮੇਰੇ ਵੱਲੋਂ।
ਤੇ ਮਾਸੀ ਨੂੰ ਸੱਦਿਆ ਨਹੀਂ ਉਹ?
ਨਾ, ਮਾਸੀ ਨੇ ਉੱਥੇ ਪਾਰਟੀ ਖਵਾਤੀ। ਆ ਮੇਰੇ ਵੱਲੋਂ। ਜਸ਼ਨ ਵਾਸਤੇ ਵੀ ਝੋਲਾ ਆਇਆ ਈ।
ਆਇਆ ਝੋਲਾ।
ਝੋਲਾ। ਅੱਛਾ। ਜਸ਼ਨ, ਵਧਾਈਆਂ ਹੋਣ ਤੈਨੂੰ ਚੈਨੀ ਦੀਆਂ,
ਲੈ ਬਈ, ਵਧਾਈਆਂ ਹੋਣ।
ਹਾਂ।
ਹੈਪੀ ਬਰਥਡੇ ਦੀਆਂ।
ਕਿੰਨੇ ਦੀ ਏ?
ਇਹ ਨਹੀਂ ਪੁੱਛਣਾ, ਇਹ ਸਾਡੇ ਮਾਵਾਂ ਧੀਆਂ ਦਾ ਮਸਲਾ।
ਮਸਲਾ ਹੈ।
ਲਓ ਜੀ, ਲੋਹੇ ਦੀ ਚੈਨ ਲਿਆਂਦੀ।
ਲੈ ਬਈ।
ਓਹੋ, ਇੱਧਰ ਆ ਜਾਓ, ਖਵਾ ਦੋ।
ਆ ਲੈ।
ਕਿ ਨਾਨੂ ਰਹਿਣ ਦੋ।
ਨਹੀਂ, ਇਹ ਥੋੜੀ ਹੁੰਦਾ ਹੈ।
ਰਹਿਣ ਦੋ।
ਫੜ ਲਾ ਪੁੱਤ ਵੀਡੀਓ।
ਚੁੱਕ ਕੇ ਆਖੀ ਜਾਂਦਾ ਰਹਿਣ ਦੋ।
ਡੈਡੀ ਨੇ
ਡੈਡੀ, ਕੇਕ ਤਾਂ ਖਵਾਇਆ ਨਹੀਂ ਤੁਸੀਂ ਦੋਤੀ ਨੂੰ।
ਉੱਚੇ ਵਾਲਾ ਲਾ ਲਓ ਨਾ
ਡੈਡੀ ਦਾ ਧਿਆਨ ਹੀ ਪਤਾ ਨੀ ਕਿੱਥੇ ਆ ਤੇ।
ਘਬਰਾਹਟ ਹੁੰਦੀ ਨਾ, ਉੱਚੇ ਵਾਲਾ ਲਾ ਲਓ।
ਉਹਨੂੰ ਨਹੀਂ ਹੁੰਦਾ।
ਸੱਤਾ ਕਿਤੇ ਮੇਰੇ ਤੇ ਧਿਆਨ ਹੀ ਨਹੀਂ ਕਿੱਥੇ ਆ।
ਇਹ ਸਾਰਾ ਵਾਈਫਾਈ ਦਾ ਨਤੀਜਾ ਵਾ। ਸੁੱਝ ਬੁੱਧ
ਮਹਾਂ ਛਡਾਇਆ,
ਸੁੱਝ ਬੁੱਧ ਹੀ ਨਹੀਂ ਰਹਿੰਦੀ ਬੰਦੇ ਨੂੰ।
ਮਹਾਂ ਛਡਾਇਆ ਵਾ। ਚਲੋ ਬਈ, ਚੱਲ ਨਾਨੀ ਏ।
ਨਾਨੀ ਕੱਲੀ, ਨਾਨੀ ਨਾਨਾ ਨਾਨੀ ਕੱਲੇ ਇਕੱਠੇ ਆਇਆ ਕਰੋ।
ਚੱਲ ਕੋਈ ਨਹੀਂ, ਕੋਈ ਨਹੀਂ।
ਉਹ ਤੇ ਜਗ੍ਹਾ ਹੀ ਓਨੀ ਗਿਆ ਲੋਕਾਂ।
ਠੀਕ ਹੈ, ਠੀਕ ਹੈ, ਕੱਲਾ ਕੱਲਾ।
ਐਵੇਂ ਹੀ ਇੱਕ ਦੂਸਰੇ ਕਲੋਜ਼ ਗਿਆ।
ਦੇਖੋ, ਫੋਟੋਆਂ ਜ਼ਿਆਦਾ ਬਣਨੀਆਂ। ਚਲੋ, ਚੱਲ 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 ਜਲਦੀ,
ਮੇਰੀ ਆਉਂਦੀ।
ਸਾਨੂੰ ਲੇਟ ਨਾ ਕਰੋ।
ਯਾਰ, ਕਿੱਥੇ ਰੱਖਾਂ?
ਡਿਸਟਰਬ ਹੋਣ ਦੇ।
ਰੱਖ ਦੇ ਇੱਥੇ।
ਆਏ ਮੰਮੀ ਦਾ
ਆਏ।
ਸਗਨ ਲੱਗਣ ਡਿਆ ਕੁੜੀ ਨੂੰ।
ਮੰਮੀ, ਇੱਕ ਵਾਰੀ ਹੋਰ ਘੁਮਾਉਣੇ ਸੀ।
ਨਹੀਂ ਗੁੱਗੂ, ਤੁਸੀਂ ਉੱਤੇ ਚੜੇ ਮੈਂ ਮਾਸਾ ਉਧਰ ਨੂੰ।
ਚੱਲ ਆ, ਫੜ ਲੈ ਪੈਸੇ, ਫੜੀ ਜਾ।
ਮਾਮੇ ਨੇ ਲਾਗੋਂ ਹੀ ਉੱਠ ਕੇ ਕਰ
ਆਹ ਕਿੰਨੂੰ ਉੱਤੇ ਹੀ ਚੜੇ।
ਉਹ ਕਰ ਲਿਆ ਜੋ ਖੋਲੀ ਚਮਚਾ।
ਪੈਸੇ ਫੜੀ ਜਾ। ਤੇਰਾ ਭਰ ਕੇ ਚਮਚਾ ਦੇ।
ਕੋਈ ਨਹੀਂ, ਆਪਾਂ ਹੀ ਖਾਣਾ ਹੈ।
ਸਾਈਡ ਸਾਈਡ ਤੋਂ ਕਰੀ ਜਾ।
ਮੰਮੀ, ਨਾ ਖਵਾਇਓ, ਏਦਾਂ ਹੀ ਟੱਚ ਕਰੀ ਜਾਓ ਬਸ। ਮਨ ਭਰ ਜਾਣਾ। ਆਹੋ।
ਛੇਤੀ ਕਰੋ, ਲਾਗੇ ਵਿਚਾਰਿਆਂ ਦੇ ਮੂੰਹ 'ਚ ਪਾਣੀ ਆਉਣ ਡਿਆ, ਲਾਗੇ ਬੈਠੇ ਜਿਹੜੇ।
ਚੱਲ ਚੱਲ, ਬਸ ਦੂਜੇ ਨੂੰ ਫੜਾ ਦੇ।
ਚੱਲ, ਨਾਨੀ ਵਾਲੇ ਪੈਸੇ ਫੜ ਲੈ ਹੁਣ।
ਇੱਥੇ ਹੀ ਰੱਖ ਦੋ ਨਾ, ਇੱਥੇ ਹੀ ਚੁੱਕ ਲਾਂਗੇ।
ਨਾਨੀ ਵਾਲੇ ਪੈਸੇ ਫੜ ਲਾ।
ਚਲ ਆਓ ਅਸੀਂ ਖਿਚਾਈਏ ਫੋਟੋ ਇੱਕ।
ਚਲੋ।
ਚੱਲ ਮੰਮੀ, ਹੁਣ ਕਰ ਦੋ।
ਚੱਲ, ਵਧੀਆ ਨਹੀਂ ਲਾਉਂਦੀ ਆ।
ਚਲੋ ਵੀਡੀਓ ਬਣਦੀ ਉਹ ਚ।
ਚਲੋ, ਆ ਖਾ ਲੈ।
ਚੱਲ ਮੰਮੀ, ਇੱਕ ਵਾਰੀ ਫੇਰ ਕਰ ਦੋ।
ਨਹੀਂ ਨਹੀਂ, ਨੋ ਨੋ ਨੋ।
ਚਲੋ।
ਚਲੋ ਚਲੋ, ਖੁਸ਼ੀ ਆਈ, ਖੁਸ਼ੀ ਖੁਸ਼ੀ ਆ ਆ ਜਾ, ਦੀਦੀ ਆਈ।
ਚੱਲ ਖੁਸ਼ ਹੋਏ।
ਚੱਲ ਆ ਜਾ, ਆ ਲੈ ਦੀਦੀ ਨੂੰ ਫੜਾ ਦੇ।
ਆ ਤੇ ਆਈ ਮੈਨੂੰ ਨਹੁੰਆਂ ਦੀ ਆਖਰ ਚਲੋ ਚਲੋ ਚਲੋ।
ਚੱਲ
ਕਹਿ ਰਹਿਣ ਨੂੰ ਦੇਤੇ ਨਾਨੂ ਨਾਨੀ ਨੇ।
ਚੱਲ।
ਚੱਲ ਠੀਕ ਹੈ, ਠੀਕ ਹੈ, ਫੜੀ ਜਾ।
ਚਲੋ ਯਾਰ।
ਗਵਾ ਨਾ ਲਈ ਪੈਸੇ ਤੇ ਝੱਟ ਕਰੋ।
ਉਹ ਫੜੋ ਫੜੋ, ਰੱਖ ਲਾ।
ਉੱਡ ਗਿਆ ਥੱਲੇ।
ਫੇਰ ਕਰ ਲਿਆ ਹੋਰ।
ਆ ਦਿੱਤੀ ਆ ਥੈਲੀ ਨਾਲ ਦਿੱਤੀ ਪੈਸੇ ਪਾਉਣ ਨੂੰ।
ਤੇ ਅੱਖਾਂ ਮੀਟ ਕੇ ਖਾ, ਅੱਖਾਂ ਖੋਲ ਕੇ ਖਾਓ ਪੁੱਤ।
ਹੂੰ
ਨੀਂਦ ਆਉਣ ਡਈ ਉਹਨੂੰ ਹੁਣ ਵੀ ਕੇਕ ਵੇਖ ਕੇ।
ਹੂੰ।
ਹੂੰ।
ਚਲੋ ਬਈ।
ਚੱਲ ਗੁਰੀ ਮੰਨ।
ਚਲੋ ਓਏ।
ਤੁਸੀਂ ਕੀ ਕਰਦੇ?
ਤੁਸੀਂ ਤੇਲ ਸੁੱਟੀ।
ਅਲੇ
ਮਨ ਦਾ ਕਲਿੱਪ ਵੇ ਲੱਗਾ ਈ ਕਿੰਨਾ ਸੋਹਣਾ। ਚੱਲ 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 ਚੱਲ।
ਚੱਲ ਮੰਨ।
ਮਾਨਾ ਜੀ ਨਹਾ ਧੋ ਗਿਆ, ਰੈਡੀ ਹੋ ਗਿਆ ਪਹਿਲਾਂ ਹੀ।
ਚੱਪਲਾਂ ਕਿੱਥੇ?
ਫੜ ਲਾ ਹਰ ਹੱਥ ਜਾਂ ਫੜਾ ਦੇ ਅਮਨ ਨੂੰ।
ਇਹ ਡਿੱਗ ਚੱਲੇ ਸੀ ਮੇਰੀ।
ਰਹਿਣ ਦੋ, ਰਹਿਣ ਦੋ।
ਇਹ ਚ ਪਾਵਾਂ ਬੀਬੀ?
ਹਾਂ, ਪਾ ਲਓ।
ਰਹਿ ਤਾਂ ਠਹਿਰ ਕੇ ਵਾਪਸ ਕਰਨਾ ਹੀ ਆ।
ਜਿੰਨਾ ਜਿੰਨਾ ਜਿੰਨੇ ਜਿੰਨੇ ਲੈ ਚੇਤਾ ਰੱਖੀ।
ਚੱਲ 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 ਚੱਲ
ਪੈਸੇ ਦੇ ਤੇ ਹੀ।
ਓ ਯਾਰ।
ਅਰੇ ਯਾਰ,
ਚੱਲ ਹੋ ਗਾ ਉਹ ਹੋ ਗਾ।
ਤੁਸੀਂ ਜਾਓ ਜਾਓ ਸੁੱਕੀ।
ਚੱਲ ਮਨਕੀਰਤ, ਚੱਲ
ਉਹ ਚੱਲਾ ਮੈਂ।
ਚਲੋ ਚਲੋ ਚਲੋ, ਚੱਪਲ ਪਾ।
ਲੈ ਓਏ।
ਚੱਲ ਚੱਲ ਚੱਲ, ਛੇਤੀ ਕਰ।
ਆ ਗਿਆ ਬੜਾ।
ਓ ਦੇ।
ਠੀਕ ਆ।
ਉਹ ਭੈਣ ਨੂੰ ਇੰਨਾ ਹੀ ਭਰਾਵਾਂ ਦਾ ਬੜਾ ਪਿਆਰ ਹੁੰਦਾ ਈ ਭਰਾ, ਤੁਹਾਨੂੰ ਕੀ ਪਤਾ।
ਓ ਦੇ ਕਹਿੰਦਾ ਇਹ ਕੀ ਆਈ
ਚੱਪਲ ਕਿੱਥੇ ਆ ਮੇਰੀ?
ਆਈ ਥੱਲੇ।
ਹੈ?
ਹੋਰ
ਉਹਨੂੰ ਵੀ ਪਤਾ।
ਆਹ ਕੀ ਦੇਣ ਦੇ ਜੇ?
ਕਹਿੰਦਾ ਇਹ ਕੀ ਦੇ।
ਜਾ।
ਚੱਲ ਸ਼ਾਬਾਸ਼। ਹਾਂ, ਚੱਲ।
ਚੱਲ।
ਦੋਵੇਂ ਹੱਥ ਲਾ ਲਓ ਨਾ ਮਨ।
ਤੂੰ ਵੀ ਲੱਗ।
ਪੈਸੇ ਦੇਣ ਲਈ ਐ ਕਰਕੇ ਵੇਖੀ।
ਹੈ।
ਤੇ ਧਾਰੀਆਂ ਉਹ ਲਾਈ।
ਅੱਖ ਮਨ ਅੱਖ ਨਾ ਕਰ ਦਿਓ ਕਿਤੇ ਗੁੱਸੇ 'ਚ।
ਬੜਾ ਬੜਾ ਧੰਨ
ਵੇਖ।
ਲੈ ਫੋਟੋ ਖਿੱਚ ਲੈ ਖੁਸ਼ੀ ਇਹਨਾਂ ਦੀ ਇੱਕ ਦੋਵਾਂ ਭਰਾਵਾਂ।
ਜਿਗਰਾ ਚਾਹੀਦਾ ਦੇਣ ਲਈ ਪਰ ਮਨ ਦਾ।
ਲੈ ਤੁਹਾਡੀ ਤਿੰਨਾਂ ਦੀ ਖਿੱਚਾਂ।
ਸਹੀ ਗੱਲ।
ਗੁਰੀ ਵੀ ਲਾਗੇ ਹੋ ਕੇ ਵਿਖਾ।
ਬੜਾ ਜਿਗਰਾ ਹੀ ਔਖਾ ਹੀ
ਚੱਲ ਜਾਓ ਖਲੋ।
ਬੜੇ ਔਖੇ ਹੋ ਕੇ ਦੇਣ ਦੇ ਵਿਚਾਰੇ।
ਹੈ। ਬੰਦੇ ਵਾਸਤੇ ਤੇ ਬੰਦੇ ਕੋਲ ਨਹੀਂ ਨਹੀਂ।
ਜਿਗਰਾ ਚਾਹੀਦਾ ਜਿਗਰਾ। ਹੋਲੀ।
ਬਲੂਨ ਕਿਹੜੇ
ਹਾਏ
ਵੇਖਿਓ ਕਿਤੇ।
ਹਾਏ।
ਬਲੂਨ ਨੂੰ ਮਾਰ ਗੋਲੀ।
ਨਹੀਂ ਖਾ ਤੂੰ।
ਹੂੰ।
ਚੱਲ ਤੂੰ ਵੀ ਖਾ ਵੇ ਸਿਆਣੀ ਭੈਣ, ਤੂੰ ਵੀ ਖਾ। ਉਹ ਹੱਸਦਾ ਹੀ।
ਐ ਮਾੜਾ ਜਿਹਾ ਲਾ ਲਾ ਕੇ ਵਿਖਾ ਬਸ।
ਚੱਲ ਬਸ।
ਚੱਲ ਇੱਧਰ ਵੇਖੋ ਤਿੰਨੇ ਜਾਣੇ।
ਚਲੋ ਨਾ ਮੋਟਰ ਲਵਾ ਲਓ। ਉਹ ਬਸ।
ਚੱਲ
ਆਏ।
ਆਏ ਓਏ।
ਬਸ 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 ਬਸ।
ਇੱਧਰ ਵੇਖ ਮਨ।
ਚਲੋ ਜੀ।
ਚਲੋ।
ਜਾਓ, ਤੁਸੀਂ ਨਹੀਂ ਜਾਣਾ?
ਹੂੰ।
ਵੱਡਾ ਮਾਮਾ ਦੇ ਮਗਰ ਰਹਿ ਗਏ ਨੇ।
ਉਹ ਉਂਗਲ ਨਾ ਆਵੇ ਪਿੱਛੇ ਕੈਮਰੇ।
ਪਿਛਲੀ ਵਾਰੀ ਮਾਮਾ ਮਗਰ ਹੀ ਤੇ ਐਰਕੀ ਮਾਮਾ ਮਗਰ ਹੀ।
ਬਲੌਗਰ ਬਲੌਗਰ।
ਵਲੌਗਰ ਬੰਦੇ ਮਗਰ ਰਹਿ ਜਾਂਦੇ ਨੇ।
ਲੈ ਮੇਰਾ ਪਾਉ,
ਕਿਆ ਪੈਸੇ ਦਿੱਤੇ ਤੂੰ ਵੀ ਹੁਣ ਲੜਿਆ ਨਾ ਕਰੇ ਕਿਸੇ ਨਾਲ।
ਲੈ ਮੇਰਾ ਪਾਉ।
ਜਸ਼ਨ ਖਿੱਚ ਖੁਸ਼ੀ।
ਅਮਨ ਕੀ ਆਪਸ਼ਨ ਆਉਂਦਾ ਨਾ ਫੋਟੋ ਦਾ ਦੱਬ ਦੇਣਾ।
ਮੈਨੂੰ ਨਹੀਂ ਪਤਾ। ਖਿੱਚ ਦੋ। ਬੱਫਾ ਨਹੀਂ ਪਾਉਣਾ ਮਾਮੂ ਮਾਮੂ ਨੂੰ।
ਆ ਹੀ ਆ ਜੇ ਤੇ ਆ ਬਣਿਆ, ਇਹਨੂੰ ਨੱਪ ਦੇ ਬਸ।
ਇੱਧਰ ਵੇਖਿਓ।
ਹੱਥ ਰੱਖ ਲੋ ਕਿ ਦੂਰੋਂ ਲਿਆਉਣਾ ਹੱਥ।
ਜੋੜੇ।
ਠੀਕ ਹੈ।
ਲਓ ਗਾਇਸ, ਸਾਡੀ ਜਸ਼ਨ ਦਾ ਅੱਜ ਮਨਾਇਆ ਆਪਾਂ ਜਨਮ ਦਿਨ, ਠੀਕ ਹੈ ਜੀ।
ਗਿਫਟ ਓਪਨ ਕਰੋ।
ਦੱਥੂ ਦਾ ਜਨਮ ਦਿਨ ਮਨਾਇਆ, ਦੱਥੂ ਦਾ।
ਲਿਆਓ।
ਇੱਕ ਤੇ ਕਰਤਾ। ਚੈਨੀ ਕਿੱਦਾਂ ਦੀ ਲੱਗੀ ਤੈਨੂੰ?
ਜਸ਼ਨ ਜੋਤ।
ਸੋਹਣੀ ਆ।
ਜਸ਼ਨ ਨੇ ਸੋਚਿਆ ਕੁਛ ਹੀ ਹਨਾ।
ਮੈਂ ਤਾਂ ਖਾ।
ਚਲੋ।
ਹਾਂ।
ਵਾਹ ਬਈ ਵਾਹ, ਘੜੀ ਆਈ ਉਹ ਜਸ਼ਨ ਵਾਸਤੇ।
ਚੱਲ ਹੁਣ ਪਾਲਾ ਘੜੀ ਇੱਕ ਕੇ।
ਬੜੇ ਚਿਰ ਦੀ ਮੰਗਦੀ ਸੀ, ਅੱਜ ਵਿਸ਼ ਪੂਰੀ ਹੋ ਗਈ ਉਹਦੀ।
ਜਾ ਕਰ। ਟਾਈਮ ਪਰ 5:15 ਹੋਣ ਡੇ।
ਚੈਨੀ ਤੇ ਘੜੀ ਬਾਹਰ ਬਣਾਉਣ ਦੇ ਜਨਮ ਦਿਨ।
ਉਹ ਉੱਡ ਗਈ ਉਹ। ਚਲੋ ਗਾਇਸ,
ਚਲੋ ਬਈ।
ਚਲੋ ਚੰਗਾ ਜੀ ਗਾਇਸ, ਹੁਣ ਫਿਰ ਮਿਲਾਂਗੇ ਨਵੇਂ ਵਲੌਗ 'ਚ ਤੇ ਕਮੈਂਟ 'ਚ ਕੁੜੀ ਨੂੰ ਵਿਸ਼ ਕਰ ਦਿਓ।
ਆ ਵੀ ਵੇਖ ਲੋ।
ਆ ਵੀ ਵੇਖ ਲਓ।
ਕਰੋ ਕਰੋ ਓਪਨਿੰਗ।
ਠੀਕ ਹੈ ਜੀ।
ਤੇ ਖੋਲੋ। ਤੇ ਫਾੜ ਕੇ ਸਿੱਧਾ।
ਅਮਨ ਨੂੰ ਪਤਾ ਹੀ ਹੋਣਾ ਕੀ ਉਹਦੇ।
ਨਾ, ਮੈਂ ਨਹੀਂ ਗਈ, ਦੀਦੀ ਆਪੇ ਲੈ ਕੇ ਆਏ।
ਅੱਛਾ, ਉਹਨਾਂ ਨੂੰ ਦਿੱਤਾ।
ਨਾ ਗੱਲ ਕਰ, ਵੀਡੀਓ ਬਣ ਰਹੀ ਹੈ।
ਟਿਫਨ ਬਣੀਗਾ।
ਟਰੇ ਦੀ ਲੱਗਣ ਦੀ ਹੈ ਨਾ। ਅੱਛਾ, ਗਿਫਟ ਹੀ ਹੈਗੇ।
ਜਸ਼ਨ ਨੂੰ
ਜਿਮੈਟਰੀ ਬਾਕਸ।
ਜਸ਼ਨ,
ਹਾਂ।
ਹਾਂ।
ਲਓ ਜੀ, ਜਸ਼ਨ ਨੂੰ ਮਿਲਿਆ ਜਮੈਟਰੀ ਬਾਕਸ।
ਇਹਦੇ ਪੈਨਸਲ ਵੀ ਹੁੰਦੀ ਹੈ ਜੇ।
ਵੇਲੇ ਨਾਨੀ ਨੂੰ ਪਤਾ ਹੀ ਨਾ।
ਹੂੰ।
ਜੱਚੂ, ਕੀ ਕਹਿਣਾ ਚਾਹੋਗੇ?
Thank you.
ਠੀਕ ਹੈ ਜੀ।
ਅਤੀ ਸੁੰਦਰ।
ਚਲੋ ਜੀ, ਇੱਧਰ ਮਾਰ ਦਿਓ।
ਅਤੀ ਸੁੰਦਰ।
ਚਲੋ ਗਾਇਸ, ਮਿਲਦੇ ਹਾਂ ਕੋਈ ਨਵੇਂ ਵਲੌਗ 'ਚ ਤੇ ਸਾਰੇ ਖੁਸ਼ ਰਹੋ, ਆਬਾਦ ਰਹੋ ਤੇ ਫਿਰ ਮਿਲਾਂਗੇ ਨਵੇਂ ਵਲੌਗ 'ਚ। ਤੇ ਆਪਾਂ ਇੱਕ ਛੋਟੀ ਜਿਹੀ ਖੁਸ਼ੀ ਤੁਹਾਡੇ ਨਾਲ ਸਾਂਝੀ ਕੀਤੀ ਤੇ ਚਲੋ ਜੀ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।